ਆਲ ਇੰਡੀਆ ਐਕਸ-ਪੈਰਾਸਿਅਟਰੀ ਐਂਲੋਨੀਅਮ ਜਿਲਾ ਫਤਹਿਗੜ ਸਾਹਿਬ ਦੀ ਤਿਮਾਹੀ meeting ਪੁਲਿਸ ਲਾਈਨ ਨੇੜੇ ਵਾਲੀਆ ਰਾਇਲ ਹੋਟਲ, ਬਸੀ ਪਠਾਣਾ ਰੋਡ ਤੇ ਪ੍ਰਧਾਨ ਪ੍ਰਿਤਪਾਲ ਸਿੰਘ ਧਾਰਨੀ ਦੀ ਅਗਵਾਈ ਵਿੱਚ ਹੋਈ। ਇਸ meeting ਵਿੱਚ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਮਲਕੀਤ ਸਿੰਘ, ਦਵਿੰਦਰ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ meeting ਵਿੱਚ ਡੀਐਸਪੀ ਅਕਾਊਂਟ ਬੈਂਕਾਂ ਵਿੱਚ ਖੋਲ੍ਹਣ ਸੰਬੰਧੀ, ਆਬਕਾਰੀ ਸਹੀ ਮਾਰਗਦਰਸ਼ਨ, ਇੱਕ ਰੈਂਕ ਇੱਕ ਪੈਨਸ਼ਨ ਦੀ ਮੰਗ, ਐਕਸ ਸਰਵਿਸ ਮੌਕੇ ਦੇ ਫਾਇਦੇ ਪੈਰਾਮਿਲਟਰੀ ਨੂੰ ਦੇਣ ਸੰਬੰਧੀ, ਐਕਸ ਪੈਰਾਮਿਲਟਰੀ ਨੂੰ ਟੋਲ ਪਲਾਜ਼ਾ ਦੀ ਛੋਟ ਦੇਣ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਉਹਨਾਂ ਨਾਲ ਹੀ ਬੋਲਦਿਆਂ ਕਿਹਾ ਕਿ ਸ੍ਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਰੇਹੜੀ ਫੜੀ ਦੀਆਂ ਦੁਕਾਨਾਂ ਟ੍ਰੈਫਿਕ ਦਾ ਕਾਰਨ ਬਣਦੀਆਂ ਹਨ। ਉਹਨਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਰੇਹੜੀ ਫੜੀ ਨੂੰ ਕੰਟਰੋਲ ਕਰਨ ਅਤੇ ਫਤਿਹਗੜ੍ਹ ਸਾਹਿਬ ਵਿੱਚੋਂ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇ ਤਾਂ ਕਿ ਦੂਰ ਦੁਰਾਡੇ ਤੋਂ ਆ ਰਹੀ ਸੰਗਤ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਅੱਜ ਅਸੀਂ ਪੈਰਾ ਮਿਲਟਰੀ ਫੋਰਸ ਪੈਨਸ਼ਨਰ ਦੀ meeting ਪੰਦਰਾਂ ਦਸੰਬਰ ਨੂੰ ਇੱਥੇ ਹੋਟਲ ਦੇ ਵਿੱਚ ਹੋਈ ਆ। ਇਹਦੇ ਵਿੱਚ ਸਾਡੀਆਂ ਵਨ ਰੈਂਕ ਵਨ ਪੈਨਸ਼ਨ ਦੀ ਪੁਆਇੰਟ ਰੇਜ ਹੋਇਆ ਔਰ ਸਾਡੀ ਕੰਟੀਨ ਦਾ ਪੁਆਇੰਟ ਇੱਕ ਰੇਜ ਹੋਇਆ। ਇੱਕ ਪੁਆਇੰਟ ਸਾਡਾ ਟੋਲ ਪਲਾਜ਼ਾ ਜਿਹੜਾ ਸੜਕਾਂ ਦੇ ਉੱਤੇ ਸਾਨੂੰ ਡਬਲ ਡਬਲ ਦੇਣਾ ਪੈਂਦਾ, ਉਹਦੇ ਬਾਰੇ ਗੱਲਬਾਤ ਹੋਈ ਆ। ਦੂਸਰਾ, ਸਾਡੀ ਐਸੋਸੀਏਸ਼ਨ ਨੇ ਪੁਆਇੰਟ ਰੇਜ ਕੀਤਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਸੜਕਾਂ ਦੇ ਉੱਤੇ ਜਿਹੜੇ ਬਣਾਈਆਂ ਹੋਈਆਂ ਦੁਕਾਨਾਂ ਔਰ ਛੋਟੇ ਛੋਟੇ ਮਕਾਨ ਬਣਾਏ ਹੋਏ ਪਾਈ ਹੋਈ ਆ, ਉਹ ਰੇਹੜੀਆਂ ਉਹ ਹਟਣੀਆਂ ਚਾਹੀਦੀਆਂ ਤਾਂ ਕਿ ਟਰੈਫਿਕ ਖੁੱਲ੍ਹੇ ਸਾਫ ਸੁਥਰੀ ਚੱਲਦੀ ਰਹੇ। ਇਹ ਸਾਡੇ ਅੱਜ ਦੇ ਖਾਸ ਖਾਸ ਪੁਆਇੰਟ ਜਿਹੜੇ ਆ ਇਸ meeting ਦੇ ਵਿੱਚ ਰੇਜ ਹੋਏ ਆ। ਅਗਲੀ meeting ਸਾਡੀ ਪੰਦਰਾਂ ਮਾਰਚ ਵੀਹ ਹਜ਼ਾਰ ਚੌਵੀ ਨੂੰ ਹੋਣੀ ਆ।
ਇਹਦਾ ਟੋਲ ਪਲਾਜ਼ਾ ਦੀ ਬਹੁਤ ਮ- ਉਹ ਹੈ, ਸਾਨੂੰ ਪਰੇਸ਼ਾਨੀ ਹੈ।
ਹਾਂਜੀ।
ਉਹਦੇ ਵਿੱਚ ਟੋਲ ਪਲਾਜ਼ਾ ਸਾਡਾ ਆਰਮੀ ਦੀ ਤਰ੍ਹਾਂ ਜਾਂ ਸਾਡੇ ਜਿਹੜੇ ਸਰਵਿੰਗ ਪਰਸਨਲ ਹੈ, ਉਹਨਾਂ ਵਾਂਗ ਰਿਟਾਇਰੀਆਂ ਦਾ ਵੀ ਮਾਫ ਹੋਣਾ ਚਾਹੀਦਾ ਹੈ।
ਠੀਕ ਹੈ ਜੀ।
ਜੀ, ਬਾਕੀ ਸਾਡਾ ਸੀ ਜੀ ਐਚ ਐਸ ਕਾਰਡ ਹੈ, ਇਹ ਤਾਂ ਤਕਰੀਬਨ ਚੱਲਦਾ ਹੀ ਹੈ, ਉਹਦੀ ਪਰੇਸ਼ਾਨੀ ਨਹੀਂ ਹੈਗੀ ਸਾਨੂੰ ਕੋਈ। ਹੋਰ ਬਾਕੀ ਸਾਰੀਆਂ ਮੰਗਾਂ ਜਿਹੜੀਆਂ ਸਾਡੇ ਦਵਿੰਦਰ ਸਿੰਘ ਜੀ ਨੇ ਪਹਿਲੇ ਤੁਹਾਨੂੰ ਦੱਸੀਆਂ, ਹੋਰ ਕੋਈ ਪਰੇਸ਼ਾਨੀ ਨਹੀਂ ਸਾਨੂੰ, ਠੀਕ ਆ ਬਾਕੀ।